ਆਸਟ੍ਰੇਲੀਆ ਸਰਕਾਰ ਨੇ ਪ੍ਰਵਾਸੀਆਂ ਨੂੰ ਰਾਹਤ ਦੇਣ ਲਈ ਕੁਝ ਵੀਜ਼ਿਆਂ ਲਈ ਇੰਗਲਿਸ਼ ਟੈਸਟ ਦੀਆਂ ਘੱਟੋ-ਘੱਟ ਨੰਬਰਾਂ ਦੀ ਲੋੜ ਨੂੰ ਘਟਾ ਦਿੱਤਾ ਹੈ। ਇਹ ਐਲਾਨ ਮੰਗਲਵਾਰ ਨੂੰ ਸਹਾਇਕ ਇਮੀਗ੍ਰੇਸ਼ਨ ਮੰਤਰੀ ਮੈਟ ਥਿਸਲੇਥਵੇਟ ਨੇ ਕੀਤਾ। ਉਹਨਾਂ ਨੇ ਕਿਹਾ ਹੈ ਕਿ ਬਦਲਾਅ ਹੌਲੀਡੇ ਵੀਜ਼ਾ ਸਮੇਤ ਕਈ ਵੀਜ਼ਾ ਸ਼੍ਰੇਣੀਆਂ ਲਈ ਸਮੇਂ ਦੀ ਮੁੱਖ ਲੋੜ ਹੈ। ਇਸ ਵਿੱਚ ਵਿਆਪਕ ਤੌਰ ਤੇ ਵਰਤੇ ਜਾਣ ਵਾਲੇ PTE ਲਈ ਪਾਸ ਅੰਕ 90 ਦੇ ਵਿੱਚੋਂ 30 ਨੂੰ ਘਟਾ ਕੇ ਸਿਰਫ 26 ਕਰ ਦਿੱਤੇ ਗਏ ਹਨ। ਸਕੋਰ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਗਈ ਹੈ। ਇਸ ਫੈਸਲੇ ਤੇ ਵਿਰੋਧੀ ਧਿਰ ਨੇ ਸਵਾਲ ਖੜ੍ਹੇ ਕੀਤੇ ਹਨ। ਵਿਰੋਧੀ ਧਿਰ ਦੇ ਗ੍ਰਹਿ ਮਾਮਲਿਆਂ ਦੇ ਬੁਲਾਰੇ ਐਂਡਰਿਊ ਹੈਸਟੀ ਨੇ ਇਸ ਨੂੰ ਲਾਪਰਵਾਹੀ ਵਾਲਾ ਫੈਸਲਾ ਦੱਸਿਆ ਹੈ। ਹੈਸਟੀ ਨੇ ਕਿਹਾ ਕਿ ਅਲਬਨੀਜ਼ ਸਰਕਾਰ ਨੇ ਪਿਛਲੇ 2 ਸਾਲਾਂ ਵਿੱਚ 1 ਮਿਲੀਅਨ ਪ੍ਰਵਾਸੀਆਂ ਨੂੰ ਐਂਟਰੀ ਦਿੱਤੀ ਹੈ, ਜੋ ਕਿ ਮਿਆਦ ਤੋਂ 70% ਵੱਧ ਹੈ। ਉਹਨਾਂ ਨੇ ਕਿਹਾ ਹੈ ਕਿ 54 ਸਕਿੰਟਾਂ ਦੇ ਵਿੱਚ ਇੱਕ ਨਵਾਂ ਵਿਅਕਤੀ ਆਸਟ੍ਰੇਲੀਆ ਆ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਫੈਸਲਾ ਹਾਊਸਿੰਗ ਅਤੇ ਇਨਫਰਾਸਟ੍ਰਕਚਰ ਤੇ ਮਾਈਗ੍ਰੇਸ਼ਨ ਦਾ ਦਬਾਅ ਹੋਰ ਵਧਾਵੇਗਾ, ਜਦੋਂ ਕਿ ਇਸ ਫੈਸਲੇ ਦੇ ਸਮਰਥਕਾਂ ਦਾ ਕਹਿਣਾ ਹੈ ਕਿ ਇਹ ਫੈਸਲਾ ਟੈਸਟਾਂ ਵਿਚਲੇ ਗੈਰ ਬਰਾਬਰੀ ਦੇ ਮਾਪਦੰਡਾਂ ਨੂੰ ਠੀਕ ਕਰੇਗਾ। ਇਸ ਫੈਸਲੇ ਨੇ ਆਸਟ੍ਰੇਲੀਆ ਦੀਆਂ ਇਮੀਗ੍ਰੇਸ਼ਨ ਸੈਟਿੰਗਾਂ ਤੇ ਬਹਿਸ ਨੂੰ ਮੁੜ ਸੁਰਜੀਤ ਕਰ ਦਿੱਤਾ ਹੈ। ਆਸਟ੍ਰੇਲੀਆ ਸਰਕਾਰ ਨੇ ਪ੍ਰਵਾਸੀਆਂ ਨੂੰ ਰਾਹਤ ਦੇਣ ਲਈ ਕੁਝ ਵੀਜ਼ਿਆਂ ਲਈ ਇੰਗਲਿਸ਼ ਟੈਸਟ ਦੀਆਂ ਘੱਟੋ-ਘੱਟ ਨੰਬਰਾਂ ਦੀ ਲੋੜ ਨੂੰ ਘਟਾ ਦਿੱਤਾ ਹੈ। ਇਹ ਐਲਾਨ ਮੰਗਲਵਾਰ ਨੂੰ ਸਹਾਇਕ ਇਮੀਗ੍ਰੇਸ਼ਨ ਮੰਤਰੀ ਮੈਟ ਥਿਸਲੇਥਵੇਟ ਨੇ ਕੀਤਾ। ਉਹਨਾਂ ਨੇ ਕਿਹਾ ਹੈ ਕਿ ਬਦਲਾਅ ਹੌਲੀਡੇ ਵੀਜ਼ਾ ਸਮੇਤ ਕਈ ਵੀਜ਼ਾ ਸ਼੍ਰੇਣੀਆਂ ਲਈ ਸਮੇਂ ਦੀ ਮੁੱਖ ਲੋੜ ਹੈ। ਇਸ ਵਿੱਚ ਵਿਆਪਕ ਤੌਰ ਤੇ ਵਰਤੇ ਜਾਣ ਵਾਲੇ PTE ਲਈ ਪਾਸ ਅੰਕ 90 ਦੇ ਵਿੱਚੋਂ 30 ਨੂੰ ਘਟਾ ਕੇ ਸਿਰਫ 26 ਕਰ ਦਿੱਤੇ ਗਏ ਹਨ। ਸਕੋਰ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਗਈ ਹੈ। ਇਸ ਫੈਸਲੇ ਤੇ ਵਿਰੋਧੀ ਧਿਰ ਨੇ ਸਵਾਲ ਖੜ੍ਹੇ ਕੀਤੇ ਹਨ। ਵਿਰੋਧੀ ਧਿਰ ਦੇ ਗ੍ਰਹਿ ਮਾਮਲਿਆਂ ਦੇ ਬੁਲਾਰੇ ਐਂਡਰਿਊ ਹੈਸਟੀ ਨੇ ਇਸ ਨੂੰ ਲਾਪਰਵਾਹੀ ਵਾਲਾ ਫੈਸਲਾ ਦੱਸਿਆ ਹੈ। ਹੈਸਟੀ ਨੇ ਕਿਹਾ ਕਿ ਅਲਬਨੀਜ਼ ਸਰਕਾਰ ਨੇ ਪਿਛਲੇ 2 ਸਾਲਾਂ ਵਿੱਚ 1 ਮਿਲੀਅਨ ਪ੍ਰਵਾਸੀਆਂ ਨੂੰ ਐਂਟਰੀ ਦਿੱਤੀ ਹੈ, ਜੋ ਕਿ ਮਿਆਦ ਤੋਂ 70% ਵੱਧ ਹੈ। ਉਹਨਾਂ ਨੇ ਕਿਹਾ ਹੈ ਕਿ 54 ਸਕਿੰਟਾਂ ਦੇ ਵਿੱਚ ਇੱਕ ਨਵਾਂ ਵਿਅਕਤੀ ਆਸਟ੍ਰੇਲੀਆ ਆ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਫੈਸਲਾ ਹਾਊਸਿੰਗ ਅਤੇ ਇਨਫਰਾਸਟ੍ਰਕਚਰ ਤੇ ਮਾਈਗ੍ਰੇਸ਼ਨ ਦਾ ਦਬਾਅ ਹੋਰ ਵਧਾਵੇਗਾ, ਜਦੋਂ ਕਿ ਇਸ ਫੈਸਲੇ ਦੇ ਸਮਰਥਕਾਂ ਦਾ ਕਹਿਣਾ ਹੈ ਕਿ ਇਹ ਫੈਸਲਾ ਟੈਸਟਾਂ ਵਿਚਲੇ ਗੈਰ ਬਰਾਬਰੀ ਦੇ ਮਾਪਦੰਡਾਂ ਨੂੰ ਠੀਕ ਕਰੇਗਾ। ਇਸ ਫੈਸਲੇ ਨੇ ਆਸਟ੍ਰੇਲੀਆ ਦੀਆਂ ਇਮੀਗ੍ਰੇਸ਼ਨ ਸੈਟਿੰਗਾਂ ਤੇ ਬਹਿਸ ਨੂੰ ਮੁੜ ਸੁਰਜੀਤ ਕਰ ਦਿੱਤਾ ਹੈ। ਆਸਟ੍ਰੇਲੀਆ ਸਰਕਾਰ ਨੇ ਪ੍ਰਵਾਸੀਆਂ ਨੂੰ ਰਾਹਤ ਦੇਣ ਲਈ ਕੁਝ ਵੀਜ਼ਿਆਂ ਲਈ ਇੰਗਲਿਸ਼ ਟੈਸਟ ਦੀਆਂ ਘੱਟੋ-ਘੱਟ ਨੰਬਰਾਂ ਦੀ ਲੋੜ ਨੂੰ ਘਟਾ ਦਿੱਤਾ ਹੈ। ਇਹ ਐਲਾਨ ਮੰਗਲਵਾਰ ਨੂੰ ਸਹਾਇਕ ਇਮੀਗ੍ਰੇਸ਼ਨ ਮੰਤਰੀ ਮੈਟ ਥਿਸਲੇਥਵੇਟ ਨੇ ਕੀਤਾ। ਉਹਨਾਂ ਨੇ ਕਿਹਾ ਹੈ ਕਿ ਬਦਲਾਅ ਹੌਲੀਡੇ ਵੀਜ਼ਾ ਸਮੇਤ ਕਈ ਵੀਜ਼ਾ ਸ਼੍ਰੇਣੀਆਂ ਲਈ ਸਮੇਂ ਦੀ ਮੁੱਖ ਲੋੜ ਹੈ। ਇਸ ਵਿੱਚ ਵਿਆਪਕ ਤੌਰ ਤੇ ਵਰਤੇ ਜਾਣ ਵਾਲੇ PTE ਲਈ ਪਾਸ ਅੰਕ 90 ਦੇ ਵਿੱਚੋਂ 30 ਨੂੰ ਘਟਾ ਕੇ ਸਿਰਫ 26 ਕਰ ਦਿੱਤੇ ਗਏ ਹਨ। ਸਕੋਰ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਗਈ ਹੈ। ਇਸ ਫੈਸਲੇ ਤੇ ਵਿਰੋਧੀ ਧਿਰ ਨੇ ਸਵਾਲ ਖੜ੍ਹੇ ਕੀਤੇ ਹਨ। ਵਿਰੋਧੀ ਧਿਰ ਦੇ ਗ੍ਰਹਿ ਮਾਮਲਿਆਂ ਦੇ ਬੁਲਾਰੇ ਐਂਡਰਿਊ ਹੈਸਟੀ ਨੇ ਇਸ ਨੂੰ ਲਾਪਰਵਾਹੀ ਵਾਲਾ ਫੈਸਲਾ ਦੱਸਿਆ ਹੈ। ਹੈਸਟੀ ਨੇ ਕਿਹਾ ਕਿ ਅਲਬਨੀਜ਼ ਸਰਕਾਰ ਨੇ ਪਿਛਲੇ 2 ਸਾਲਾਂ ਵਿੱਚ 1 ਮਿਲੀਅਨ ਪ੍ਰਵਾਸੀਆਂ ਨੂੰ ਐਂਟਰੀ ਦਿੱਤੀ ਹੈ, ਜੋ ਕਿ ਮਿਆਦ ਤੋਂ 70% ਵੱਧ ਹੈ। ਉਹਨਾਂ ਨੇ ਕਿਹਾ ਹੈ ਕਿ 54 ਸਕਿੰਟਾਂ ਦੇ ਵਿੱਚ ਇੱਕ ਨਵਾਂ ਵਿਅਕਤੀ ਆਸਟ੍ਰੇਲੀਆ ਆ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਫੈਸਲਾ ਹਾਊਸਿੰਗ ਅਤੇ ਇਨਫਰਾਸਟ੍ਰਕਚਰ ਤੇ ਮਾਈਗ੍ਰੇਸ਼ਨ ਦਾ ਦਬਾਅ ਹੋਰ ਵਧਾਵੇਗਾ, ਜਦੋਂ ਕਿ ਇਸ ਫੈਸਲੇ ਦੇ ਸਮਰਥਕਾਂ ਦਾ ਕਹਿਣਾ ਹੈ ਕਿ ਇਹ ਫੈਸਲਾ ਟੈਸਟਾਂ ਵਿਚਲੇ ਗੈਰ ਬਰਾਬਰੀ ਦੇ ਮਾਪਦੰਡਾਂ ਨੂੰ ਠੀਕ ਕਰੇਗਾ। ਇਸ ਫੈਸਲੇ ਨੇ ਆਸਟ੍ਰੇਲੀਆ ਦੀਆਂ ਇਮੀਗ੍ਰੇਸ਼ਨ ਸੈਟਿੰਗਾਂ ਤੇ ਬਹਿਸ ਨੂੰ ਮੁੜ ਸੁਰਜੀਤ ਕਰ ਦਿੱਤਾ ਹੈ। ਆਸਟ੍ਰੇਲੀਆ ਸਰਕਾਰ ਨੇ ਪ੍ਰਵਾਸੀਆਂ ਨੂੰ ਰਾਹਤ ਦੇਣ ਲਈ ਕੁਝ ਵੀਜ਼ਿਆਂ ਲਈ ਇੰਗਲਿਸ਼ ਟੈਸਟ ਦੀਆਂ ਘੱਟੋ-ਘੱਟ ਨੰਬਰਾਂ ਦੀ ਲੋੜ ਨੂੰ ਘਟਾ ਦਿੱਤਾ ਹੈ। ਇਹ ਐਲਾਨ ਮੰਗਲਵਾਰ ਨੂੰ ਸਹਾਇਕ ਇਮੀਗ੍ਰੇਸ਼ਨ ਮੰਤਰੀ ਮੈਟ ਥਿਸਲੇਥਵੇਟ ਨੇ ਕੀਤਾ। ਉਹਨਾਂ ਨੇ ਕਿਹਾ ਹੈ ਕਿ ਬਦਲਾਅ ਹੌਲੀਡੇ ਵੀਜ਼ਾ ਸਮੇਤ ਕਈ ਵੀਜ਼ਾ ਸ਼੍ਰੇਣੀਆਂ ਲਈ ਸਮੇਂ ਦੀ ਮੁੱਖ ਲੋੜ ਹੈ। ਇਸ ਵਿੱਚ ਵਿਆਪਕ ਤੌਰ ਤੇ ਵਰਤੇ ਜਾਣ ਵਾਲੇ PTE ਲਈ ਪਾਸ ਅੰਕ 90 ਦੇ ਵਿੱਚੋਂ 30 ਨੂੰ ਘਟਾ ਕੇ ਸਿਰਫ 26 ਕਰ ਦਿੱਤੇ ਗਏ ਹਨ। ਸਕੋਰ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਗਈ ਹੈ। ਇਸ ਫੈਸਲੇ ਤੇ ਵਿਰੋਧੀ ਧਿਰ ਨੇ ਸਵਾਲ ਖੜ੍ਹੇ ਕੀਤੇ ਹਨ। ਵਿਰੋਧੀ ਧਿਰ ਦੇ ਗ੍ਰਹਿ ਮਾਮਲਿਆਂ ਦੇ ਬੁਲਾਰੇ ਐਂਡਰਿਊ ਹੈਸਟੀ ਨੇ ਇਸ ਨੂੰ ਲਾਪਰਵਾਹੀ ਵਾਲਾ ਫੈਸਲਾ ਦੱਸਿਆ ਹੈ। ਹੈਸਟੀ ਨੇ ਕਿਹਾ ਹੈ ਕਿ ਅਲਬਨੀਜ਼ ਸਰਕਾਰ ਨੇ ਪਿਛਲੇ 2 ਸਾਲਾਂ ਵਿੱਚ 1 ਮਿਲੀਅਨ ਪ੍ਰਵਾਸੀਆਂ ਨੂੰ ਐਂਟਰੀ ਦਿੱਤੀ ਹੈ, ਜੋ ਕਿ ਮਿਆਦ ਤੋਂ 70% ਵੱਧ ਹੈ। ਉਹਨਾਂ ਨੇ ਕਿਹਾ ਹੈ ਕਿ 54 ਸਕਿੰਟਾਂ ਦੇ ਵਿੱਚ ਇੱਕ ਨਵਾਂ ਵਿਅਕਤੀ ਆਸਟ੍ਰੇਲੀਆ ਆ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਫੈਸਲਾ ਹਾਊਸਿੰਗ ਅਤੇ ਇਨਫਰਾਸਟ੍ਰਕਚਰ ਤੇ ਮਾਈਗ੍ਰੇਸ਼ਨ ਦਾ ਦਬਾਅ ਹੋਰ ਵਧਾਵੇਗਾ, ਜਦੋਂ ਕਿ ਇਸ ਫੈਸਲੇ ਦੇ ਸਮਰਥਕਾਂ ਦਾ ਕਹਿਣਾ ਹੈ ਕਿ ਇਹ ਫੈਸਲਾ ਟੈਸਟਾਂ ਵਿਚਲੇ ਗੈਰ ਬਰਾਬਰੀ ਦੇ ਮਾਪਦੰਡਾਂ ਨੂੰ ਠੀਕ ਕਰੇਗਾ। ਇਸ ਫੈਸਲੇ ਨੇ ਆਸਟ੍ਰੇਲੀਆ ਦੀਆਂ ਇਮੀਗ੍ਰੇਸ਼ਨ ਸੈਟਿੰਗਾਂ ਤੇ ਬਹਿਸ ਨੂੰ ਮੁੜ ਸੁਰਜੀਤ ਕਰ ਦਿੱਤਾ ਹੈ। ਆਸਟ੍ਰੇਲੀਆ ਸਰਕਾਰ ਨੇ ਪ੍ਰਵਾਸੀਆਂ ਨੂੰ ਰਾਹਤ ਦੇਣ ਲਈ ਕੁਝ ਵੀਜ਼ਿਆਂ ਲਈ ਇੰਗਲਿਸ਼ ਟੈਸਟ ਦੀਆਂ ਘੱਟੋ-ਘੱਟ ਨੰਬਰਾਂ ਦੀ ਲੋੜ ਨੂੰ ਘਟਾ ਦਿੱਤਾ ਹੈ। ਇਹ ਐਲਾਨ ਮੰਗਲਵਾਰ ਨੂੰ ਸਹਾਇਕ ਇਮੀਗ੍ਰੇਸ਼ਨ ਮੰਤਰੀ ਮੈਟ ਥਿਸਲੇਥਵੇਟ ਨੇ ਕੀਤਾ। ਉਹਨਾਂ ਨੇ ਕਿਹਾ ਹੈ ਕਿ ਬਦਲਾਅ ਹੌਲੀਡੇ ਵੀਜ਼ਾ ਸਮੇਤ ਕਈ ਵੀਜ਼ਾ ਸ਼੍ਰੇਣੀਆਂ ਲਈ ਸਮੇਂ ਦੀ ਮੁੱਖ ਲੋੜ ਹੈ। ਇਸ ਵਿੱਚ ਵਿਆਪਕ ਤੌਰ ਤੇ ਵਰਤੇ ਜਾਣ ਵਾਲੇ PTE ਲਈ ਪਾਸ ਅੰਕ 90 ਦੇ ਵਿੱਚੋਂ 30 ਨੂੰ ਘਟਾ ਕੇ ਸਿਰਫ 26 ਕਰ ਦਿੱਤੇ ਗਏ ਹਨ। ਸਕੋਰ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਗਈ ਹੈ। ਇਸ ਫੈਸਲੇ ਤੇ ਵਿਰੋਧੀ ਧਿਰ ਨੇ ਸਵਾਲ ਖੜ੍ਹੇ ਕੀਤੇ ਹਨ। ਵਿਰੋਧੀ ਧਿਰ ਦੇ ਗ੍ਰਹਿ ਮਾਮਲਿਆਂ ਦੇ ਬੁਲਾਰੇ ਐਂਡਰਿਊ ਹੈਸਟੀ ਨੇ ਇਸ ਨੂੰ ਲਾਪਰਵਾਹੀ ਵਾਲਾ ਫੈਸਲਾ ਦੱਸਿਆ ਹੈ। ਹੈਸਟੀ ਨੇ ਕਿਹਾ ਹੈ ਕਿ ਅਲਬਨੀਜ਼ ਸਰਕਾਰ ਨੇ ਪਿਛਲੇ 2 ਸਾਲਾਂ ਵਿੱਚ 1 ਮਿਲੀਅਨ ਪ੍ਰਵਾਸੀਆਂ ਨੂੰ ਐਂਟਰੀ ਦਿੱਤੀ ਹੈ, ਜੋ ਕਿ ਮਿਆਦ ਤੋਂ 70% ਵੱਧ ਹੈ। ਉਹਨਾਂ ਨੇ ਕਿਹਾ ਹੈ ਕਿ 54 ਸਕਿੰਟਾਂ ਦੇ ਵਿੱਚ ਇੱਕ ਨਵਾਂ ਵਿਅਕਤੀ ਆਸਟ੍ਰੇਲੀਆ ਆ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਫੈਸਲਾ ਹਾਊਸਿੰਗ ਅਤੇ ਇਨਫਰਾਸਟ੍ਰਕਚਰ ਤੇ ਮਾਈਗ੍ਰੇਸ਼ਨ ਦਾ ਦਬਾਅ ਹੋਰ ਵਧਾਵੇਗਾ, ਜਦੋਂ ਕਿ ਇਸ ਫੈਸਲੇ ਦੇ ਸਮਰਥਕਾਂ ਦਾ ਕਹਿਣਾ ਹੈ ਕਿ ਇਹ ਫੈਸਲਾ ਟੈਸਟਾਂ ਵਿਚਲੇ ਗੈਰ ਬਰਾਬਰੀ ਦੇ ਮਾਪਦੰਡਾਂ ਨੂੰ ਠੀਕ ਕਰੇਗਾ। ਇਸ ਫੈਸਲੇ ਨੇ ਆਸਟ੍ਰੇਲੀਆ ਦੀਆਂ ਇਮੀਗ੍ਰੇਸ਼ਨ ਸੈਟਿੰਗਾਂ ਤੇ ਬਹਿਸ ਨੂੰ ਮੁੜ ਸੁਰਜੀਤ ਕਰ ਦਿੱਤਾ ਹੈ।
ਆਸਟ੍ਰੇਲੀਆ ਸਰਕਾਰ ਨੇ ਪ੍ਰਵਾਸੀਆਂ ਨੂੰ ਰਾਹਤ ਦੇਣ ਲਈ ਕੁਝ ਵੀਜ਼ਿਆਂ ਲਈ ਇੰਗਲਿਸ਼ ਟੈਸਟ ਦੀਆਂ ਘੱਟੋ-ਘੱਟ ਨੰਬਰਾਂ ਦੀ ਲੋੜ ਨੂੰ ਘਟਾ ਦਿੱਤਾ ਹੈ। ਇਹ ਐਲਾਨ ਮੰਗਲਵਾਰ ਨੂੰ ਸਹਾਇਕ ਇਮੀਗ੍ਰੇਸ਼ਨ ਮੰਤਰੀ ਮੈਟ ਥਿਸਲੇਥਵੇਟ ਨੇ ਕੀਤਾ। ਉਹਨਾਂ ਨੇ ਕਿਹਾ ਹੈ ਕਿ ਬਦਲਾਅ ਹੌਲੀਡੇ ਵੀਜ਼ਾ ਸਮੇਤ ਕਈ ਵੀਜ਼ਾ ਸ਼੍ਰੇਣੀਆਂ ਲਈ ਸਮੇਂ ਦੀ ਮੁੱਖ ਲੋੜ ਹੈ। ਇਸ ਵਿੱਚ ਵਿਆਪਕ ਤੌਰ ਤੇ ਵਰਤੇ ਜਾਣ ਵਾਲੇ PTE ਲਈ ਪਾਸ ਅੰਕ 90 ਦੇ ਵਿੱਚੋਂ 30 ਨੂੰ ਘਟਾ ਕੇ ਸਿਰਫ 26 ਕਰ ਦਿੱਤੇ ਗਏ ਹਨ। ਸਕੋਰ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਗਈ ਹੈ। ਇਸ ਫੈਸਲੇ ਤੇ ਵਿਰੋਧੀ ਧਿਰ ਨੇ ਸਵਾਲ ਖੜ੍ਹੇ ਕੀਤੇ ਹਨ। ਵਿਰੋਧੀ ਧਿਰ ਦੇ ਗ੍ਰਹਿ ਮਾਮਲਿਆਂ ਦੇ ਬੁਲਾਰੇ ਐਂਡਰਿਊ ਹੈਸਟੀ ਨੇ ਇਸ ਨੂੰ ਲਾਪਰਵਾਹੀ ਵਾਲਾ ਫੈਸਲਾ ਦੱਸਿਆ ਹੈ। ਹੈਸਟੀ ਨੇ ਕਿਹਾ ਕਿ ਅਲਬਨੀਜ਼ ਸਰਕਾਰ ਨੇ ਪਿਛਲੇ 2 ਸਾਲਾਂ ਵਿੱਚ 1 ਮਿਲੀਅਨ ਪ੍ਰਵਾਸੀਆਂ ਨੂੰ ਐਂਟਰੀ ਦਿੱਤੀ ਹੈ, ਜੋ ਕਿ ਮਿਆਦ ਤੋਂ 70% ਵੱਧ ਹੈ। ਉਹਨਾਂ ਨੇ ਕਿਹਾ ਹੈ ਕਿ 54 ਸਕਿੰਟਾਂ ਦੇ ਵਿੱਚ ਇੱਕ ਨਵਾਂ ਵਿਅਕਤੀ ਆਸਟ੍ਰੇਲੀਆ ਆ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਫੈਸਲਾ ਹਾਊਸਿੰਗ ਅਤੇ ਇਨਫਰਾਸਟ੍ਰਕਚਰ ਤੇ ਮਾਈਗ੍ਰੇਸ਼ਨ ਦਾ ਦਬਾਅ ਹੋਰ ਵਧਾਵੇਗਾ, ਜਦੋਂ ਕਿ ਇਸ ਫੈਸਲੇ ਦੇ ਸਮਰਥਕਾਂ ਦਾ ਕਹਿਣਾ ਹੈ ਕਿ ਇਹ ਫੈਸਲਾ ਟੈਸਟਾਂ ਵਿਚਲੇ ਗੈਰ ਬਰਾਬਰੀ ਦੇ ਮਾਪਦੰਡਾਂ ਨੂੰ ਠੀਕ ਕਰੇਗਾ। ਇਸ ਫੈਸਲੇ ਨੇ ਆਸਟ੍ਰੇਲੀਆ ਦੀਆਂ ਇਮੀਗ੍ਰੇਸ਼ਨ ਸੈਟਿੰਗਾਂ ਤੇ ਬਹਿਸ ਨੂੰ ਮੁੜ ਸੁਰਜੀਤ ਕਰ ਦਿੱਤਾ ਹੈ। ਆਸਟ੍ਰੇਲੀਆ ਸਰਕਾਰ ਨੇ ਪ੍ਰਵਾਸੀਆਂ ਨੂੰ ਰਾਹਤ ਦੇਣ ਲਈ ਕੁਝ ਵੀਜ਼ਿਆਂ ਲਈ ਇੰਗਲਿਸ਼ ਟੈਸਟ ਦੀਆਂ ਘੱਟੋ-ਘੱਟ ਨੰਬਰਾਂ ਦੀ ਲੋੜ ਨੂੰ ਘਟਾ ਦਿੱਤਾ ਹੈ। ਇਹ ਐਲਾਨ ਮੰਗਲਵਾਰ ਨੂੰ ਸਹਾਇਕ ਇਮੀਗ੍ਰੇਸ਼ਨ ਮੰਤਰੀ ਮੈਟ ਥਿਸਲੇਥਵੇਟ ਨੇ ਕੀਤਾ। ਉਹਨਾਂ ਨੇ ਕਿਹਾ ਹੈ ਕਿ ਬਦਲਾਅ ਹੌਲੀਡੇ ਵੀਜ਼ਾ ਸਮੇਤ ਕਈ ਵੀਜ਼ਾ ਸ਼੍ਰੇਣੀਆਂ ਲਈ ਸਮੇਂ ਦੀ ਮੁੱਖ ਲੋੜ ਹੈ। ਇਸ ਵਿੱਚ ਵਿਆਪਕ ਤੌਰ ਤੇ ਵਰਤੇ ਜਾਣ ਵਾਲੇ PTE ਲਈ ਪਾਸ ਅੰਕ 90 ਦੇ ਵਿੱਚੋਂ 30 ਨੂੰ ਘਟਾ ਕੇ ਸਿਰਫ 26 ਕਰ ਦਿੱਤੇ ਗਏ ਹਨ। ਸਕੋਰ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਗਈ ਹੈ। ਇਸ ਫੈਸਲੇ ਤੇ ਵਿਰੋਧੀ ਧਿਰ ਨੇ ਸਵਾਲ ਖੜ੍ਹੇ ਕੀਤੇ ਹਨ। ਵਿਰੋਧੀ ਧਿਰ ਦੇ ਗ੍ਰਹਿ ਮਾਮਲਿਆਂ ਦੇ ਬੁਲਾਰੇ ਐਂਡਰਿਊ ਹੈਸਟੀ ਨੇ ਇਸ ਨੂੰ ਲਾਪਰਵਾਹੀ ਵਾਲਾ ਫੈਸਲਾ ਦੱਸਿਆ ਹੈ। ਹੈਸਟੀ ਨੇ ਕਿਹਾ ਕਿ ਅਲਬਨੀਜ਼ ਸਰਕਾਰ ਨੇ ਪਿਛਲੇ 2 ਸਾਲਾਂ ਵਿੱਚ 1 ਮਿਲੀਅਨ ਪ੍ਰਵਾਸੀਆਂ ਨੂੰ ਐਂਟਰੀ ਦਿੱਤੀ ਹੈ, ਜੋ ਕਿ ਮਿਆਦ ਤੋਂ 70% ਵੱਧ ਹੈ। ਉਹਨਾਂ ਨੇ ਕਿਹਾ ਹੈ ਕਿ 54 ਸਕਿੰਟਾਂ ਦੇ ਵਿੱਚ ਇੱਕ ਨਵਾਂ ਵਿਅਕਤੀ ਆਸਟ੍ਰੇਲੀਆ ਆ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਫੈਸਲਾ ਹਾਊਸਿੰਗ ਅਤੇ ਇਨਫਰਾਸਟ੍ਰਕਚਰ ਤੇ ਮਾਈਗ੍ਰੇਸ਼ਨ ਦਾ ਦਬਾਅ ਹੋਰ ਵਧਾਵੇਗਾ, ਜਦੋਂ ਕਿ ਇਸ ਫੈਸਲੇ ਦੇ ਸਮਰਥਕਾਂ ਦਾ ਕਹਿਣਾ ਹੈ ਕਿ ਇਹ ਫੈਸਲਾ ਟੈਸਟਾਂ ਵਿਚਲੇ ਗੈਰ ਬਰਾਬਰੀ ਦੇ ਮਾਪਦੰਡਾਂ ਨੂੰ ਠੀਕ ਕਰੇਗਾ। ਇਸ ਫੈਸਲੇ ਨੇ ਆਸਟ੍ਰੇਲੀਆ ਦੀਆਂ ਇਮੀਗ੍ਰੇਸ਼ਨ ਸੈਟਿੰਗਾਂ ਤੇ ਬਹਿਸ ਨੂੰ ਮੁੜ ਸੁਰਜੀਤ ਕਰ ਦਿੱਤਾ ਹੈ। ਆਸਟ੍ਰੇਲੀਆ ਸਰਕਾਰ ਨੇ ਪ੍ਰਵਾਸੀਆਂ ਨੂੰ ਰਾਹਤ ਦੇਣ ਲਈ ਕੁਝ ਵੀਜ਼ਿਆਂ ਲਈ ਇੰਗਲਿਸ਼ ਟੈਸਟ ਦੀਆਂ ਘੱਟੋ-ਘੱਟ ਨੰਬਰਾਂ ਦੀ ਲੋੜ ਨੂੰ ਘਟਾ ਦਿੱਤਾ ਹੈ। ਇਹ ਐਲਾਨ ਮੰਗਲਵਾਰ ਨੂੰ ਸਹਾਇਕ ਇਮੀਗ੍ਰੇਸ਼ਨ ਮੰਤਰੀ ਮੈਟ ਥਿਸਲੇਥਵੇਟ ਨੇ ਕੀਤਾ। ਉਹਨਾਂ ਨੇ ਕਿਹਾ ਹੈ ਕਿ ਬਦਲਾਅ ਹੌਲੀਡੇ ਵੀਜ਼ਾ ਸਮੇਤ ਕਈ ਵੀਜ਼ਾ ਸ਼੍ਰੇਣੀਆਂ ਲਈ ਸਮੇਂ ਦੀ ਮੁੱਖ ਲੋੜ ਹੈ। ਇਸ ਵਿੱਚ ਵਿਆਪਕ ਤੌਰ ਤੇ ਵਰਤੇ ਜਾਣ ਵਾਲੇ PTE ਲਈ ਪਾਸ ਅੰਕ 90 ਦੇ ਵਿੱਚੋਂ 30 ਨੂੰ ਘਟਾ ਕੇ ਸਿਰਫ 26 ਕਰ ਦਿੱਤੇ ਗਏ ਹਨ। ਸਕੋਰ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਗਈ ਹੈ। ਇਸ ਫੈਸਲੇ ਤੇ ਵਿਰੋਧੀ ਧਿਰ ਨੇ ਸਵਾਲ ਖੜ੍ਹੇ ਕੀਤੇ ਹਨ। ਵਿਰੋਧੀ ਧਿਰ ਦੇ ਗ੍ਰਹਿ ਮਾਮਲਿਆਂ ਦੇ ਬੁਲਾਰੇ ਐਂਡਰਿਊ ਹੈਸਟੀ ਨੇ ਇਸ ਨੂੰ ਲਾਪਰਵਾਹੀ ਵਾਲਾ ਫੈਸਲਾ ਦੱਸਿਆ ਹੈ। ਹੈਸਟੀ ਨੇ ਕਿਹਾ ਕਿ ਅਲਬਨੀਜ਼ ਸਰਕਾਰ ਨੇ ਪਿਛਲੇ 2 ਸਾਲਾਂ ਵਿੱਚ 1 ਮਿਲੀਅਨ ਪ੍ਰਵਾਸੀਆਂ ਨੂੰ ਐਂਟਰੀ ਦਿੱਤੀ ਹੈ, ਜੋ ਕਿ ਮਿਆਦ ਤੋਂ 70% ਵੱਧ ਹੈ। ਉਹਨਾਂ ਨੇ ਕਿਹਾ ਹੈ ਕਿ 54 ਸਕਿੰਟਾਂ ਦੇ ਵਿੱਚ ਇੱਕ ਨਵਾਂ ਵਿਅਕਤੀ ਆਸਟ੍ਰੇਲੀਆ ਆ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਫੈਸਲਾ ਹਾਊਸਿੰਗ ਅਤੇ ਇਨਫਰਾਸਟ੍ਰਕਚਰ ਤੇ ਮਾਈਗ੍ਰੇਸ਼ਨ ਦਾ ਦਬਾਅ ਹੋਰ ਵਧਾਵੇਗਾ, ਜਦੋਂ ਕਿ ਇਸ ਫੈਸਲੇ ਦੇ ਸਮਰਥਕਾਂ ਦਾ ਕਹਿਣਾ ਹੈ ਕਿ ਇਹ ਫੈਸਲਾ ਟੈਸਟਾਂ ਵਿਚਲੇ ਗੈਰ ਬਰਾਬਰੀ ਦੇ ਮਾਪਦੰਡਾਂ ਨੂੰ ਠੀਕ ਕਰੇਗਾ। ਇਸ ਫੈਸਲੇ ਨੇ ਆਸਟ੍ਰੇਲੀਆ ਦੀਆਂ ਇਮੀਗ੍ਰੇਸ਼ਨ ਸੈਟਿੰਗਾਂ ਤੇ ਬਹਿਸ ਨੂੰ ਮੁੜ ਸੁਰਜੀਤ ਕਰ ਦਿੱਤਾ ਹੈ। ਆਸਟ੍ਰੇਲੀਆ ਸਰਕਾਰ ਨੇ ਪ੍ਰਵਾਸੀਆਂ ਨੂੰ ਰਾਹਤ ਦੇਣ ਲਈ ਕੁਝ ਵੀਜ਼ਿਆਂ ਲਈ ਇੰਗਲਿਸ਼ ਟੈਸਟ ਦੀਆਂ ਘੱਟੋ-ਘੱਟ ਨੰਬਰਾਂ ਦੀ ਲੋੜ ਨੂੰ ਘਟਾ ਦਿੱਤਾ ਹੈ। ਇਹ ਐਲਾਨ ਮੰਗਲਵਾਰ ਨੂੰ ਸਹਾਇਕ ਇਮੀਗ੍ਰੇਸ਼ਨ ਮੰਤਰੀ ਮੈਟ ਥਿਸਲੇਥਵੇਟ ਨੇ ਕੀਤਾ। ਉਹਨਾਂ ਨੇ ਕਿਹਾ ਹੈ ਕਿ ਬਦਲਾਅ ਹੌਲੀਡੇ ਵੀਜ਼ਾ ਸਮੇਤ ਕਈ ਵੀਜ਼ਾ ਸ਼੍ਰੇਣੀਆਂ ਲਈ ਸਮੇਂ ਦੀ ਮੁੱਖ ਲੋੜ ਹੈ। ਇਸ ਵਿੱਚ ਵਿਆਪਕ ਤੌਰ ਤੇ ਵਰਤੇ ਜਾਣ ਵਾਲੇ PTE ਲਈ ਪਾਸ ਅੰਕ 90 ਦੇ ਵਿੱਚੋਂ 30 ਨੂੰ ਘਟਾ ਕੇ ਸਿਰਫ 26 ਕਰ ਦਿੱਤੇ ਗਏ ਹਨ। ਸਕੋਰ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਗਈ ਹੈ। ਇਸ ਫੈਸਲੇ ਤੇ ਵਿਰੋਧੀ ਧਿਰ ਨੇ ਸਵਾਲ ਖੜ੍ਹੇ ਕੀਤੇ ਹਨ। ਵਿਰੋਧੀ ਧਿਰ ਦੇ ਗ੍ਰਹਿ ਮਾਮਲਿਆਂ ਦੇ ਬੁਲਾਰੇ ਐਂਡਰਿਊ ਹੈਸਟੀ ਨੇ ਇਸ ਨੂੰ ਲਾਪਰਵਾਹੀ ਵਾਲਾ ਫੈਸਲਾ ਦੱਸਿਆ ਹੈ। ਹੈਸਟੀ ਨੇ ਕਿਹਾ ਹੈ ਕਿ ਅਲਬਨੀਜ਼ ਸਰਕਾਰ ਨੇ ਪਿਛਲੇ 2 ਸਾਲਾਂ ਵਿੱਚ 1 ਮਿਲੀਅਨ ਪ੍ਰਵਾਸੀਆਂ ਨੂੰ ਐਂਟਰੀ ਦਿੱਤੀ ਹੈ, ਜੋ ਕਿ ਮਿਆਦ ਤੋਂ 70% ਵੱਧ ਹੈ। ਉਹਨਾਂ ਨੇ ਕਿਹਾ ਹੈ ਕਿ 54 ਸਕਿੰਟਾਂ ਦੇ ਵਿੱਚ ਇੱਕ ਨਵਾਂ ਵਿਅਕਤੀ ਆਸਟ੍ਰੇਲੀਆ ਆ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਫੈਸਲਾ ਹਾਊਸਿੰਗ ਅਤੇ ਇਨਫਰਾਸਟ੍ਰਕਚਰ ਤੇ ਮਾਈਗ੍ਰੇਸ਼ਨ ਦਾ ਦਬਾਅ ਹੋਰ ਵਧਾਵੇਗਾ, ਜਦੋਂ ਕਿ ਇਸ ਫੈਸਲੇ ਦੇ ਸਮਰਥਕਾਂ ਦਾ ਕਹਿਣਾ ਹੈ ਕਿ ਇਹ ਫੈਸਲਾ ਟੈਸਟਾਂ ਵਿਚਲੇ ਗੈਰ ਬਰਾਬਰੀ ਦੇ ਮਾਪਦੰਡਾਂ ਨੂੰ ਠੀਕ ਕਰੇਗਾ। ਇਸ ਫੈਸਲੇ ਨੇ ਆਸਟ੍ਰੇਲੀਆ ਦੀਆਂ ਇਮੀਗ੍ਰੇਸ਼ਨ ਸੈਟਿੰਗਾਂ ਤੇ ਬਹਿਸ ਨੂੰ ਮੁੜ ਸੁਰਜੀਤ ਕਰ ਦਿੱਤਾ ਹੈ। ਆਸਟ੍ਰੇਲੀਆ ਸਰਕਾਰ ਨੇ ਪ੍ਰਵਾਸੀਆਂ ਨੂੰ ਰਾਹਤ ਦੇਣ ਲਈ ਕੁਝ ਵੀਜ਼ਿਆਂ ਲਈ ਇੰਗਲਿਸ਼ ਟੈਸਟ ਦੀਆਂ ਘੱਟੋ-ਘੱਟ ਨੰਬਰਾਂ ਦੀ ਲੋੜ ਨੂੰ ਘਟਾ ਦਿੱਤਾ ਹੈ। ਇਹ ਐਲਾਨ ਮੰਗਲਵਾਰ ਨੂੰ ਸਹਾਇਕ ਇਮੀਗ੍ਰੇਸ਼ਨ ਮੰਤਰੀ ਮੈਟ ਥਿਸਲੇਥਵੇਟ ਨੇ ਕੀਤਾ। ਉਹਨਾਂ ਨੇ ਕਿਹਾ ਹੈ ਕਿ ਬਦਲਾਅ ਹੌਲੀਡੇ ਵੀਜ਼ਾ ਸਮੇਤ ਕਈ ਵੀਜ਼ਾ ਸ਼੍ਰੇਣੀਆਂ ਲਈ ਸਮੇਂ ਦੀ ਮੁੱਖ ਲੋੜ ਹੈ। ਇਸ ਵਿੱਚ ਵਿਆਪਕ ਤੌਰ ਤੇ ਵਰਤੇ ਜਾਣ ਵਾਲੇ PTE ਲਈ ਪਾਸ ਅੰਕ 90 ਦੇ ਵਿੱਚੋਂ 30 ਨੂੰ ਘਟਾ ਕੇ ਸਿਰਫ 26 ਕਰ ਦਿੱਤੇ ਗਏ ਹਨ। ਸਕੋਰ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਗਈ ਹੈ। ਇਸ ਫੈਸਲੇ ਤੇ ਵਿਰੋਧੀ ਧਿਰ ਨੇ ਸਵਾਲ ਖੜ੍ਹੇ ਕੀਤੇ ਹਨ। ਵਿਰੋਧੀ ਧਿਰ ਦੇ ਗ੍ਰਹਿ ਮਾਮਲਿਆਂ ਦੇ ਬੁਲਾਰੇ ਐਂਡਰਿਊ ਹੈਸਟੀ ਨੇ ਇਸ ਨੂੰ ਲਾਪਰਵਾਹੀ ਵਾਲਾ ਫੈਸਲਾ ਦੱਸਿਆ ਹੈ। ਹੈਸਟੀ ਨੇ ਕਿਹਾ ਹੈ ਕਿ ਅਲਬਨੀਜ਼ ਸਰਕਾਰ ਨੇ ਪਿਛਲੇ 2 ਸਾਲਾਂ ਵਿੱਚ 1 ਮਿਲੀਅਨ ਪ੍ਰਵਾਸੀਆਂ ਨੂੰ ਐਂਟਰੀ ਦਿੱਤੀ ਹੈ, ਜੋ ਕਿ ਮਿਆਦ ਤੋਂ 70% ਵੱਧ ਹੈ। ਉਹਨਾਂ ਨੇ ਕਿਹਾ ਹੈ ਕਿ 54 ਸਕਿੰਟਾਂ ਦੇ ਵਿੱਚ ਇੱਕ ਨਵਾਂ ਵਿਅਕਤੀ ਆਸਟ੍ਰੇਲੀਆ ਆ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਫੈਸਲਾ ਹਾਊਸਿੰਗ ਅਤੇ ਇਨਫਰਾਸਟ੍ਰਕਚਰ ਤੇ ਮਾਈਗ੍ਰੇਸ਼ਨ ਦਾ ਦਬਾਅ ਹੋਰ ਵਧਾਵੇਗਾ, ਜਦੋਂ ਕਿ ਇਸ ਫੈਸਲੇ ਦੇ ਸਮਰਥਕਾਂ ਦਾ ਕਹਿਣਾ ਹੈ ਕਿ ਇਹ ਫੈਸਲਾ ਟੈਸਟਾਂ ਵਿਚਲੇ ਗੈਰ ਬਰਾਬਰੀ ਦੇ ਮਾਪਦੰਡਾਂ ਨੂੰ ਠੀਕ ਕਰੇਗਾ। ਇਸ ਫੈਸਲੇ ਨੇ ਆਸਟ੍ਰੇਲੀਆ ਦੀਆਂ ਇਮੀਗ੍ਰੇਸ਼ਨ ਸੈਟਿੰਗਾਂ ਤੇ